ਧੰਨ ਗੁਰਦੇਵ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਸੀ ਵੀ ਪਿੰਡ ਫਗਲਾਣਾ ਤੋਂ ਕੁਝ ਬੰਦੇ ਜਿਹੜੇ ਆ ਇਨੋਸੈਂਟ ਬੱਚੇ ਚੱਕੇ ਸੀਗੇ ਤੇ ਪੁਲਿਸ ਪ੍ਰਸ਼ਾਸਨ ਦੀ ਗਲਤੀ ਲੈ ਲਓ ਜਾਂ ASI ਦੀ ਗਲਤੀ ਲੈ ਲਓ, ਕਿਸੇ ਦੀ ਵੀ ਗਲਤੀ ਲੈ ਲਓ ਜਾਂ ਬਾਈ ਮਿਸਟੇਕ ਲੈ ਲਓ, ਤੇ ਉਹ ਬੇਗਮਪੁਰਾ ਟਾਈਗਰ ਫੋਰਸ ਨੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਦੋ ਬੱਚੇ ਜਿਹੜੇ ਛੁਡਾ ਲਏ ਆ। ਕੁਝ ਬੱਚੇ ਹੋਰ ਵੀ ਅੰਦਰ ਹੈਗੇ ਆ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਕਿ ਉਹਨਾਂ ਨੂੰ ਵੀ ਰਿਲੀਜ਼ ਕੀਤਾ ਜਾਵੇ। ਮੈਂ ਇੱਥੇ ਆਪਣੇ ਸਰਬਜੀਤ ਵਾਹੀਆ ਜੀ SP ਦੀ, ਉਹਨਾਂ ਦਾ ਖਾਸ ਕਰਕੇ ਧੰਨਵਾਦ ਕਰਦਾ, ਉਹਨਾਂ ਨੇ ਵੀ ਬਹੁਤ ਸਹਿਯੋਗ ਕੀਤਾ। ਆਪਣੇ ASP Chabbewal ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਤੇ ਇਸ ਦੇ ਨਾਲ ਹੀ ਮੈਡਮ ਊਸ਼ਾ ਜੀ SHO ਜਿਹੜੀ ਆ ਮੇਹਟੀਆਣਾ, ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੇ ਆਪਣੇ ਮੁਲਾਜ਼ਮਾਂ ਦੀ ਗਲਤੀ ਨੂੰ ਸੁਧਾਰਦਿਆਂ ਹੋਇਆ ਸਾਡਾ ਸਹਿਯੋਗ ਕੀਤਾ ਤੇ ਇਹਨਾਂ ਬੱਚਿਆਂ ਨੂੰ ਰਿਲੀਜ਼ ਕਰਵਾਇਆ ਜੇਲ੍ਹ ਦੇ ਵਿੱਚੋਂ ਤੇ ਕੇਸ ਪੂਰਾ ਮਾਫ ਖਾਰਜ ਕਰਵਾਇਆ। ਤੇ ਬਾਕੀ ਜਿਹੜੇ ਮੋਟਰਸਾਈਕਲ ਤੇ ਮੋਬਾਈਲ ਪ੍ਰਸ਼ਾਸਨ ਮੇਹਟੀਆਣਾ ਥਾਣੇ ਪਏ ਆ, ਤੇ ਉਹ ਅਸੀਂ ਅਪੀਲ ਕਰਾਂਗੇ ਵੀ ਉਹ ਵੀ ਇਹਨਾਂ ਨੂੰ ਦਿੱਤੇ ਜਾਣ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਪਿਛਲੇ ਦਿਨੀਂ ਪਿੰਡ ਫਗਲਾਣਾ ਦੇ ਕੁਝ ਨੌਜਵਾਨਾਂ ਤੇ ਝੂਠੇ ਪਰਚੇ ਪਾ ਕੇ, ਜੋ ਕਿ ਇੱਕ ਮਹੀਨਾ ਜੇਲ੍ਹ ਦੇ ਵਿੱਚ ਰਹੇ ਆ, ਸਾਡੇ ਬੇਗਮਪੁਰਾ ਟਾਈਗਰ ਫੋਰਸ ਦੇ ਚੇਅਰਮੈਨ ਬਿੱਲਾ ਦਿਓਲ ਜੀ, ਕੌਮੀ ਪ੍ਰਧਾਨ ਅਸ਼ੋਕ ਸੱਲਣ ਜੀ, ਕੌਮੀ ਜਨਰਲ ਸੈਕਟਰੀ ਅਵਤਾਰ ਵਾਸੀ ਖਵਾਜੂ ਜੀ, ਪੰਜਾਬ ਪ੍ਰਧਾਨ ਤਾਰਾ ਚੰਦ ਜੀ ਅਤੇ ਉਹਨਾਂ ਦੀ ਸਾਰੀ ਟੀਮ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡਾ ਤਹਿ ਦਿਲੋਂ ਸਾਥ ਦਿੱਤਾ ਔਰ ਬੱਚਿਆਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾਇਆ। ਅਸੀਂ ਸਾਰੇ ਪਰਿਵਾਰ ਵੱਲੋਂ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।